ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹਤੇ ਪੰਜ ਲੋਕਾਂ ਨੂੰ ਸ਼ੇਅਰ ਕਰਕੇ ਤੁਸੀਂ ਸਕਰੀਨਸ਼ਾਟ ਭੇਜੋਗੇ ਔਰ ਆਪਦਾ ਨਾਮ ਭੇਜੋਗੇ, ਤਾਂ ਤੁਹਾਨੂੰ ਅਸੀਂ ਇੱਕ ਆਨਲਾਈਨ ਗਿਫਟ ਤੁਹਾਡੇ ਘਰ ਪਹੁੰਚਦਾ ਕਰਾਂਗੇ। ਬਹੁਤ ਵਧੀਆ ਕੰਮ ਇੱਕ ਕਰਨ ਜਾ ਰਹੇ ਹਾਂ। ਰੇਟ ਅਸੀਂ ਕਰ ਰਹੇ ਹਾਂ ਇਸ ਵਾਰ ਡੀਲਰਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਕਾਰ ਮੇਲਾ ਅਮਰਗੜ੍ਹ ਤੋਂ। ਸਾਡੇ ਦੋਸਤਾਂ ਦੇ ਫੋਨ ਆ ਰਹੇ ਸੀ ਜੀ, ਮੇਲਾ ਕਦੋਂ ਲਾ ਰਹੇ ਹੋ? ਇੰਤਜ਼ਾਰ ਦੀਆਂ ਘੜੀਆਂ ਖਤਮ ਨੇ ਜੀ। ਬਾਰਾਂ ਅਕਤੂਬਰ ਨੂੰ ਆਪਣਾ ਅਮਰਗੜ੍ਹ ਵਿਖੇ ਆਪਾਂ ਕਾਰ ਮੇਲਾ ਲਾਉਣ ਜਾ ਰਹੇ ਹਾਂ, ਪੁੱਡਾ ਕਲੋਨੀ ਦੇ ਸਾਹਮਣੇ, ਆਪਣੇ ਦਫ਼ਤਰ ਦੇ ਬਿਲਕੁਲ ਨਾਲ। ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਆਪਾਂ ਇਹ ਇਵੈਂਟ ਕਰ ਰਹੇ ਹਾਂ। ਇਸ ਮੇਲੇ ਦੀਆਂ ਕੁਝ ਖੂਬੀਆਂ ਰਹਿਣਗੀਆਂ। ਇਸ ਮੇਲੇ ਦੇ ਵਿੱਚ ਤੁਹਾਨੂੰ ਅਸੀਂ ਗਿਫਟ ਹੈਂਪਰ ਦਵਾਂਗੇ। ਜਿਹੜਾ ਸਭ ਤੋਂ ਪਹਿਲੀ ਗੱਡੀ ਪਰਚੇਜ ਕਰੂਗਾ, ਉਹਨੂੰ ਤਕੜਾ ਵਧੀਆ ਲੈਵਲ ਦਾ ਕੋਈ ਇੱਕ ਗਿਫਟ ਹੈਂਪਰ ਮਿਲੂਗਾ ਜੀ, ਤੇ ਦੂਸਰੇ ਵਾਲੇ ਨੂੰ ਵੀ, ਤੀਸਰੇ ਆ। ਉਹੀ ਭਰਾ ਸਾਡੇ, ਉਹੀ ਦੋਸਤ ਸਾਨੂੰ ਚਾਹੀਦੇ ਨੇ ਜਿਨ੍ਹਾਂ ਨੇ ਗੱਡੀ ਲੈਣੀ ਹੈ ਜਾਂ ਵੇਚਣੀ ਹੈ। ਦੋਨਾਂ ਲਈ ਗਿਫਟ ਹੈਂਪਰ ਨੇ। ਜਿਹੜਾ ਗ- ਪਹਿਲੀ ਕਿਸੇ ਗਾਹਕ ਦੀ ਗੱਡੀ ਵਿਕੂਗੀ, ਜਿਹੜਾ ਲਊਗਾ, ਦੋਨਾਂ ਨੂੰ ਇੱਕ ਇੱਕ ਗਿਫਟ ਹੈਂਪਰ ਦਿੱਤਾ ਜਾਊਗਾ। ਉਸੇ ਮੁਤਾਬਕ ਫਿਰ ਦੂਜੇ ਨੂੰ, ਫਿਰ ਤੀਜੇ ਨੂੰ, ਫਿਰ ਚੌਥੇ ਨੂੰ, ਫਿਰ ਪੰਜਵੇਂ ਨੂੰ, ਮਤਲਬ ਡਬਲ ਡਬਲ ਪ੍ਰਾਈਜ਼, ਇੱਕ ਇੱਕ ਗੱਡੀ ਦੇ ਉੱਪਰ ਡਬਲ ਡਬਲ ਪ੍ਰਾਈਜ਼। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹਤੇ ਪੰਜ ਲੋਕਾਂ ਨੂੰ ਸ਼ੇਅਰ ਕਰਕੇ ਤੁਸੀਂ ਸਕਰੀਨਸ਼ਾਟ ਭੇਜੋਗੇ ਔਰ ਆਪਦਾ ਨਾਮ ਭੇਜੋਗੇ, ਤਾਂ ਤੁਹਾਨੂੰ ਅਸੀਂ ਇੱਕ ਆਨਲਾਈਨ ਗਿਫਟ ਤੁਹਾਡੇ ਘਰ ਪਹੁੰਚਦਾ ਕਰਾਂਗੇ। ਜਿਵੇਂ ਕਿ ਤੁਸੀਂ ਹੁਣ ਦੇਖ ਰਹੇ ਹੋ, ਆ ਇੱਕ ਕਮੈਂਟ ਚੱਲ ਰਿਹਾ ਹੈਗਾ ਸਕਰੀਨ ਦੇ ਉੱਪਰ, ਤੇ ਪਿਛਲਾ ਇਨਾਮ ਵੀ ਅਸੀਂ ਇਦਾਂ ਹੀ ਕੱਢਿਆ ਸੀਗਾ। ਇੱਕ ਆਨਲਾਈਨ ਜਿਹੜੇ ਭਰਾ ਸਾਨੂੰ ਦੂਰੋਂ ਦੇਖਦੇ ਨੇ, ਉਹਨਾਂ ਵਾਸਤੇ ਇਹ ਆਫਰ ਹੈ। ਘਰੇ ਬੈਠੇ ਤੁਸੀਂ ਗਿਫਟ ਲੈ ਸਕਦੇ ਹੋ। ਅ, ਹੋਰ ਖੂਬੀਆਂ ਕੀ ਰਹਿਣਗੀਆਂ? ਹੋਰ ਖੂਬੀਆਂ, ਤੁਹਾਨੂੰ ਲੋਨ ਦੀ ਫੈਸਿਲਿਟੀ ਮਿਲੂਗੀ ਜੀ। ਮੌਕੇ ਤੇ ਹੀ ਲੋਨ, ਤੀਹ ਮਿੰਟ ਦੇ ਵਿੱਚ ਤੁਹਾਨੂੰ ਉੱਥੇ ਹੀ ਲੋਨ ਕਰਕੇ ਨਾਲ ਦੀ ਨਾਲ ਭੇਜਾਂਗੇ। ਆਪਣੇ ਡਾਕੂਮੈਂਟ ਨਾਲ ਲੈ ਕੇ ਆਓ ਤੇ ਆਪਦਾ ਸਿਬਲ ਵਗੈਰਾ ਤੁਸੀਂ ਆਪਦਾ ਚੈੱਕ ਕਰ ਲਿਓ ਵੀ ਸਹੀ ਆ ਤੇ ਨਹੀਂ ਆ। ਤੁਹਾਨੂੰ ਪਤਾ ਤਾਂ ਤੁਸੀਂ ਉੱਥੇ ਮੌਕੇ ਤੇ ਆਓ, ਸਾਡੀ ਟੀਮਾਂ ਬੈਠੀਆਂ ਹੋਣਗੀਆਂ। ਤੁਹਾਨੂੰ ਤੀਹ ਮਿੰਟਾਂ ਦੇ ਵਿੱਚ ਤੁਹਾਨੂੰ ਸਾਰਾ ਕੁਝ ਕਲੀਅਰ ਕਰਕੇ ਤੁਹਾਨੂੰ ਗੱਡੀ ਡਿਲੀਵਰ ਕਰ ਦਾਂਗੇ ਜੀ। ਸਰਟੀਫਾਈਡ ਰਿਪੋਰਟ। ਬਹੁਤ ਵਧੀਆ ਕੰਮ ਇੱਕ ਕਰਨ ਜਾ ਰਹੇ ਹਾਂ। ਰੇਟ ਅਸੀਂ ਕਰ ਰਹੇ ਹਾਂ ਇਸ ਵਾਰ ਡੀਲਰਾਂ। ਇਸ ਵਾਰ ਤੁਹਾਨੂੰ ਆਪਾਂ ਦੇਵਾਂਗੇ ਜੀ, ਅ, ਕਾਰ ਮੇਲੇ ਤੇ ਜਿਹੜਾ ਮੇਨ ਅਟਰੈਕਸ਼ਨ ਰਹੂਗਾ, ਉਹ ਰਹੂਗਾ ਸਾਡੇ ਰੇਟ। ਰੇਟ ਦਵਾਂਗੇ ਤੁਹਾਨੂੰ ਫਿਕਸ, ਪਰ ਦੇਵਾਂਗੇ ਇੰਨੇ ਡਾਊਨ ਵੀ ਡੀਲਰ ਪ੍ਰਾਈਸ ਦੇ ਵਿੱਚ ਕਾਰਾਂ ਤੁਹਾਨੂੰ ਦੇਵਾਂਗੇ। ਤੁਸੀਂ ਕਿਤੋਂ ਵੀ ਵੀਡੀਓ ਦੇਖਦੇ ਹੋ ਤਾਂ ਇਸ ਮੇਲੇ ਦਾ ਹਿੱਸਾ ਬਣੋ, ਗੱਡੀ ਲੈਣੀ ਆ, ਵੇਚਣੀ ਆ। ਮਾਹੌਲ ਦੇਖਿਓ ਤੁਸੀਂ, ਮਤਲਬ ਮਾਹੌਲ ਤੁਹਾਨੂੰ ਬਹੁਤ ਵਧੀਆ ਮਾਹੌਲ ਅਸੀਂ ਦਿੰਦੇ ਆਂਗੇ। ਤੇ ਅ, ਜਿਹੜਾ ਵੀ ਅ, ਦੋਸਤ ਸਾਡਾ ਇਸ ਮੇਲੇ ਦਾ ਹਿੱਸਾ ਬਣਦਾ, ਉਹ ਆ- ਆ ਕੇ ਇਹੀ ਗੱਲ ਵੀਡੀਓ ਦੇ ਵਿੱਚ ਕਹਿੰਦਾ ਜਾਂ ਆਪਣੇ ਪੋਸਟ ਪਾਉਂਦਾ ਵੀ ਇਹ ਮੇਲੇ ਵਰਗਾ ਮੇਲਾ ਤਾਂ ਅਸੀਂ ਕਦੇ ਦੇਖਿਆ ਨਹੀਂ। ਪਹੁੰਚਿਓ ਜਰੂਰ ਅਮਰਗੜ੍ਹ ਵਿਖੇ ਜੀ। ਐਡਰੈਸ ਨੋਟ ਕਰ ਲਿਓ, ਪੁੱਡਾ ਕਲੋਨੀ ਦੇ ਸਾਹਮਣੇ ਅ, ਅਮਰਗੜ੍ਹ ਵਿਖੇ, ਮਲੇਰਕੋਟਲਾ ਡਿਸਟ੍ਰਿਕਟ, ਮਲੇਰਕੋਟਲਾ ਨਾਭਾ ਰੋਡ ਤੇ ਛੋਟਾ ਜਿਹਾ ਕਸਬਾ ਪੈਂਦਾ ਅਮਰਗੜ੍ਹ ਵਿਖੇ ਜੀ। ਪਹੁੰਚਿਓ ਜਰੂਰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।